ਜੇ ਆਪਾਂ ਨਾ ਇਕੱਠੇ ਹੋ ਕੇ ਲੜਾਈ ਲੜੀ, 20-25 ਸਾਲ ਬਾਅਦ ਆ ਪੰਜਾਬ ਦੀ ਧਰਤੀ ਨਹੀਂ, ਜਿਵੇਂ ਸਾਊਦੀ ਅਰੇਬੀਆ ਹੈ, ਜਿਵੇਂ ਆਪਣਾ ਰਾਜਸਥਾਨ ਹੈ, ਉਹ ਪੰਜਾਬ ਬਣ ਜਾਣਾ ਹੈ। ਤੋਂ ਮੈਂ ਅੱਜ ਸਮੁੱਚੀ ਲੀਡਰਸ਼ਿਪ ਅੱਜ ਕਪੂਰੀ ਆਏ ਹੈ, ਜਿੱਥੇ ਇੰਦਰਾ ਗਾਂਧੀ ਨੇ, ਗਾਂਧੀ ਪਰਿਵਾਰ ਨੇ ਆਪਣੇ ਪਿੰਡ ਤੇ ਛੁਰਾ ਮਾਰਿਆ ਸੀ ਤੇ ਆਪਾਂ ਉਦੋਂ ਸੰਘਰਸ਼ ਸ਼ੁਰੂ ਕੀਤਾ, ਉਸੇ ਜਗ੍ਹਾ ਤੇ ਅੱਜ ਅਸੀਂ ਐਲਾਨ ਕਰਨ ਚੱਲੇ ਹਾਂ ਕਿ ਅੱਜ ਤੋਂ ਬਾਅਦ ਇਸ ਪੰਜਾਬ ਦਾ, ਪੰਜਾਬ ਦੇ ਪਾਣੀਆਂ ਤਰਫ ਜਿਹਦੇ ਕਿਸੇ ਦੀ ਅੱਖ ਹੋਈ, ਉਹਨੂੰ ਪੰਜਾਬ 'ਚ ਅਸੀਂ ਵੜਨ ਨਹੀਂ ਦੇਣਾ। ਮੈਂ ਅਖੀਰ 'ਚ ਇੱਕ ਗੱਲ ਕਹਿਣਾ ਚਾਹਣਾ ਕਿ 10 ਤਰੀਕ ਨੂੰ ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਘਰ ਘੇਰਨਾ ਹੈ। 10 ਤਰੀਕ ਨੂੰ ਚੰਡੀਗੜ੍ਹੋਂ ਸਾਰੇ ਐਮਐਲਏ ਸਾਹਿਬਾਨ ਜੋ ਆਪਣੇ ਹਲਕਾ ਇੰਚਾਰਜ ਹੈ, ਐਮਐਲਏ ਜਿਹੜੇ ਹੈਗੇ, ਪਲੱਸ ਸਾਰੇ ਐਸਜੀਪੀਸੀ ਮੈਂਬਰ ਸਾਹਿਬਾਨ ਤੇ ਯੂਥ ਅਕਾਲੀ ਦਲ ਦੀ ਟੀਮ ਸਾਰੀ ਆਪਾਂ ਆਪਣੇ ਅਕਾਲੀ ਦਲ ਦੇ ਦਫ਼ਤਰ ਚੰਡੀਗੜ੍ਹ ਇਕੱਠੀ ਹੋ ਕੇ ਉੱਥੋਂ ਮਾਰਚ ਕਰਾਂਗੇ, ਕਿਉਂਕਿ ਸਭ ਤੋਂ ਵੱਡਾ ਦੋਸ਼ੀ ਹੁਣ ਜਿਹੜੇ ਆਪਣੇ ਕੇਸ ਖਰਾਬ ਕੀਤਾ ਹੈ, ਉਹ ਪੰਜਾਬ ਦਾ ਭਗਵੰਤ ਮਾਨ ਹੈ, ਜਿਹੜਾ ਪੰਜਾਬ ਨੂੰ ਬਰਬਾਦ ਕਰਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।